ਹਾਂ ਜੀ ਕੱਲ੍ਹ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਚਮਨ ਲਾਲ ਸੋਹਰ ਅੱਜ ਸਵੇਰੇ ਸਵੇਰੇ ਤੁਹਾਡੇ ਨਾਲ ਕੀ ਵਾਰਦਾਤ ਹੋਈ ਉਹਦੇ ਬਾਰੇ ਦੱਸੋ ਥੋੜਾ ਜਿਹਾ ਸਾਨੂੰ ਮੈਂ ਭਵਾਨੀ ਨਗਰ ਤੋਂ ਐਸਡੀ ਸਕੂਲ ਬੱਚਿਆਂ ਨੂੰ ਛੱਡਣ ਗਿਆ ਸੀ ਐਸਡੀ ਸਕੂਲ ਕਿਹੜਾ ਕਿਹੜਾ ਚੰਦਪੁਨੀ ਰੋਡ ਤੇ ਹੈ ਚੰਦਪੁਨੀ ਰੋਡ ਜੀ ਉੱਥੋਂ ਵਾਪਸ ਫੇਰ ਆਂਦਾ ਪਿਆ ਸੀ ਤੇ ਬੈਕ ਨੇ ਮਤਾ ਜੰਦਰਾ ਮੁਸਲਮਾਨਾਂ ਦੇ ਕਬਰਾਂ ਸਾਹਮਣੇ ਗਲੀ ਮੋੜ ਜਿੱਥੇ ਇੱਕ ਬੰਦਾ ਖੜਾ ਸੀ ਉਹਨੇ ਮੈਨੂੰ ਹੱਥ ਦਿੱਤਾ ਤੇ ਮੈਂ ਰੁਕ ਗਿਆ ਨਹੀਂ ਮੈਂ ਅੱਗੇ ਆ ਗਿਆ ਅੱਗੇ ਆ ਕੇ ਇੱਕ ਦਿਨਾਨੀ ਸੀ ਨਾਲ ਬੱਚਾ ਚੱਕਿਆ ਸੀਗਾ ਉਹਨੇ ਮੇਰੇ ਮੂਰੇ ਮੋਟਰਸਾਈਕਲ ਆਦਾ ਕਹਿੰਦਾ ਸੀ ਇਹਨੇ ਜਾਣਿਆ ਮੈਂ ਕਿਹਾ ਯਾਰ ਮੈਂ ਨਹੀਂ ਜਾਣਦਾ ਜੁੰਦਾ ਕਿ ਇਹਨੂੰ ਮੈਨੂੰ ਜਾਣਦੇ ਤੋਂ ਮੈਂ ਆਪਣੇ ਕੰਮ ਕਹਿੰਦਾ ਬਾਬੇ ਆ ਬਲਾਨਾ ਢਿੰਗੜਾ ਉਹਨਾਂ ਨੇ ਗੱਲਾਂ ਬਾਤਾਂ ਲਾ ਲਿਆ ਮਗਰ ਉਹ ਵੀ ਨੱਠ ਕੇ ਆ ਗਿਆ ਪਤਾ ਨਹੀਂ ਸਾਲਿਆ ਨੇ ਕੀ ਕੀਤਾ ਮੰਡੀ ਮਰੀ ਹੋਲੇ ਅੱਕੜਾ ਵੀ ਖਾਂਦੇ ਕੋਸ਼ਿਸ਼ ਕਰਦੇ ਟੈਂਟ ਤੇ ਗੱਲ ਇੱਥੇ ਆਣੀ ਮੰਡੀ ਜਿਹੜੀ ਸੀਗੀ ਕਾਦੀ ਸੀਗੀ ਤੁਹਾਡੀ 골ਡ ਦੀ ਸੋਨੇ ਦੀ ਸੀ ਕਿੰਨੇ ਗ੍ਰਾਮ ਦੀ ਸੀਗੀ 5-6 ਗ੍ਰਾਮ ਦੀ ਹੋਣੀ ਆ ਦੇ ਕੀ ਇਹਦੇ ਬਾਰੇ ਉਦੋਂ ਆਪਾਂ ਨੂੰ ਮੌਕੇ ਤੇ ਰੋਲਾ ਨਹੀਂ ਪਾਇਆ ਕੁਝ ਪਤਾ ਨਹੀਂ ਲੱਗਾ ਤੁਹਾਨੂੰ ਨਾ ਨਾ ਮੈਂ 15 20 ਮਿੰਟਾਂ ਬਾਅਦ ਮੈਨੂੰ ਪਤਾ ਲੱਗਾ ਮੈਂ ਤਾਂ ਫੇਰ ਬਾਅਦ 15 ਮਿੰਟਾਂ ਬਾਅਦ ਕਹਿੰਦਾ ਗਿਆ ਉਹਨਾਂ ਲੱਭਣ ਦੀ ਕੋਸ਼ਿਸ਼ ਕੀਤੀ ਗਿਆ ਮੈਂ ਫੇ ਮਗਰ ਪਵਾਨੀ ਉਧਰ ਸਰਸਵਾਰੇ ਗਿਆ ਉਧਰ ਸਾਰੇ ਅੰਦਰ ਗਿਆ ਕਿਤੇ ਨਹੀਂ ਲੱਭੇ ਮੈਂ ਜਾ ਕੇ ਆਜੂ ਵਾਲੇ ਵੀ ਜਾ ਗਿਆ ਉਧਰ ਮੈਂ ਸ਼ਾਇਦ ਮੋਟਰਸਾਈਕਲ ਤੇ ਮੇਰਾ ਮੋਟਰਸਾਈਕਲ ਤੇ ਤੇ ਕੀ ਇਹਦੇ ਬਾਰੇ ਆਪਾਂ ਪੁਲਿਸ ਨੂੰ ਸੂਚਿਤ ਕਰਤਾ ਨਾ ਤੇ ਕੋਈ ਆਸੇ ਪਾਸੇ ਕੋਈ ਸੀਸੀਟੀਵੀ ਫੁਟੇਜ ਆਪਾਂ ਲੱਭੀ ਕੋਈ ਉਹ ਮੈਂ ਖਾਲ ਨੇ ਕਿ ਤੂੰ ਜਾ ਕੇ ਦੇ ਦੇ ਤੇ ਕੀ ਮੰਗ ਕਰਦੇ ਆਪਾਂ ਸਰਕਾਰ ਕੋਲੋਂ ਜਿੱਦਾਂ ਇਦਾਂ ਦੇ ਕੰਮ ਕਾਫੀ ਹੋ ਰਹੇ ਆ ਹਾਂ ਤੇਰੇ ਰੋਜ਼ਗਾਰ ਕਰ ਰਹੇ ਲਗਾ ਇਨਕੁਆਰੀ ਕਰਨ ਕੌਣ ਆਲੇ ਬੰਦੇ ਕੁੱਲੀਆਂ ਚਾਹਾਂ ਕਿੱਥੋਂ ਆ ਇਹ ਹਾਂਜੀ ਬਾਈ ਕੀ ਨਾਮ ਹੈ ਆਪਣਾ ਹਲੋ ਹਾਂਜੀ ਨਮਸਕਾਰ ਜੀ ਮੇਰਾ ਨਾਮ ਹੈਗਾ ਸੰਦੀਪ ਸੂਦ ਹੈ ਜੀ ਅੱਜ ਤੁਹਾਡੇ ਡੈਡੀ ਨਾਲ ਜਿਹੜੀ ਇੱਕ ਵਾਰਦਾਤ ਹੋਈ ਆ ਸਵੇਰੇ ਕੁਛ ਮੰਦੀ ਵਗੈਰਾ ਲਾ ਕੇ ਲੈ ਗਏ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਓਦੇ ਬਾਰੇ ਹੁਣ ਇਦਾਂ ਦੇਖੋ ਜੀ ਸਾਡੇ ਫਾਦਰ ਸਾਹਿਬ ਸੀਗੇ ਇਹ ਬੱਚਿਆਂ ਨੂੰ ਛੱਡ ਕੇ ਆ ਰਹੇ ਸੀ ਐਸਜੀ ਪਬਲਿਕ ਸਕੂਲ ਤੋਂ ਤੇ ਰਸਤੇ ਦੇ ਵਿੱਚ ਨਾ ਇਹਨਾਂ ਨੂੰ ਕਿਸੇ ਨੇ ਆਵਾਜ਼ ਮਾਰੀ ਇਹ ਪਹਿਲਾਂ ਰੁਕੇ ਇਹ ਕਹਿੰਦੇ ਇਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਤੇ ਕੱਲਾ ਇੱਕ ਬੰਦਾ ਸੀਗਾ ਤੇ ਉਹ ਕਹਿੰਦਾ ਪਿੱਛੇ ਤੁਹਾਡੇ ਕੋਈ ਵਾਕਵ ਆ ਰਹੇ ਆ ਤੁਹਾਡੇ ਵਾਕਵ ਆ ਦੇਖੋ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਤੇ ਜਿੱਦਾਂ ਦੱਸ ਰਹੇ ਹੈਗੇ ਆ ਕਿ ਇੱਕ ਲੇਡੀ ਸੀਗੀ ਇੱਕ ਬੱਚਾ ਸੀਗਾ ਤੇ ਨਾਲ ਇੱਕ ਜੈਂਟਸ ਸੀਗਾ ਤੇ ਇਹਨਾਂ ਨੂੰ ਉਹਨਾਂ ਨੇ ਪਤਾ ਨਹੀਂ ਕੀ ਹੁਣ ਦੇਖੋ ਸਵੇਰੇ ਸਵੇਰੇ ਦਾ ਟਾਈਮ ਹੁੰਦਾ ਆ ਬੰਦਾ ਹੁਣ ਬੱਚੇ ਛੱਡਦਾ ਆਂਦਾ ਬਜ਼ੁਰਗ ਬੰਦਾ ਹੈਗੇ ਆ ਤੇ ਉਹ ਮਤਲਬ ਇਹਦਾ ਫਰੈਸ਼ ਵੀ ਨਹੀਂ ਹੋ ਸਕਦਾ ਦਿਮਾਗ ਕਈ ਪਾਸੇ ਚੱਲਦਾ ਹੁੰਦਾ ਉਹਨਾਂ ਦਾ ਇਹਨਾਂ ਨੂੰ ਪਤਾ ਨਹੀਂ ਲੱਗਾ ਉਹ ਪਤਾ ਨਹੀਂ ਕੀ ਕਿਹਾ ਕਿ ਕਹਿੰਦੇ ਬਾਬੇ ਆ ਜੇ ਉਹ ਕਹਿੰਦੇ ਮੈਂ ਤਾਂ ਯਾਰ ਇਦਾਂ ਦੀ ਮੁੰਦੀ ਪਾਈ ਸੀ ਕੋਈ 6-7 ਗ੍ਰਾਮ ਦੀ ਹੋਏਗੀ 골ਦੀ ਅਸੀਂ ਮਣਾ ਵੀ ਕਰਦੇ ਰਹਿੰਦੇ ਇਹਨਾਂ ਨੂੰ ਕਿ ਤੁਸੀਂ ਨਾ ਪਾ ਕੇ ਘੁੰਮਿਆ ਕਰੋ ਚਲੋ ਉਹ ਬਜ਼ੁਰਗ ਬੰਦੇ ਕੀ ਕਹਿ ਸਕਦੇ ਪਰ ਇਹ ਇਹਨਾਂ ਨੇ ਪਤਨ ਮੁੰਦੀ ਇਹਨਾਂ ਨੇ ਖੋਲ ਕੇ ਕੋਈ ਪਤਨ ਕਾਗਜ਼ ਦਿੱਤਾ ਕਿਆ ਕੀਤਾ ਉਹਦੇ ਵਿੱਚ ਇਹਨਾਂ ਨੇ ਰੱਖ ਲਈ ਤੇ ਉਸ ਤੋਂ ਬਾਅਦ ਇਹਨਾਂ ਨੇ ਕੜਾ ਪਾਇਆ ਸੀਗਾ ਚਾਂਦੀ ਦਾ ਇਹਨੂੰ ਵੀ ਲਾਣ ਦੀ ਕੋਸ਼ਿਸ਼ ਕੀਤੀ ਹੈ ਨਾ ਤਦ ਤੱਕ ਫੇਰਾਂ ਨੂੰ ਥੋੜਾ ਜਿਹਾ ਅਹਿਸਾਸ ਹੀ ਆਇਆ ਕਿ ਮੇਰਾ ਕੁਝ ਗਲਤ ਹੋ ਰਿਹਾ ਆ ਫਿਰ ਜਦੋਂ ਇਹਨਾਂ ਨੂੰ ਹੋਸ਼ ਆਈ ਤੇ ਉਹ ਬੰਦੇ ਨਿਕਲ ਚੁੱਕੇ ਸੀਗੇ ਫੇਰ ਜਦੋਂ ਇਹਨਾਂ ਨੂੰ ਥੋੜਾ ਪਤਾ ਲੱਗਾ ਇਹ ਬਾਅਦ ਚੋਂ ਪਿੱਛੇ ਵੀ ਜਾ ਕੇ ਆਏ ਪਰ ਉਹ ਬੰਦੇ ਲੰਬੇ ਨਹੀਂ ਇਹਨਾਂ ਨੂੰ ਜੇ ਤੁਹਾਡਾ ਡਾਊਟ ਹੈਗਾ ਕਿ ਸ਼ਾਇਦ ਝੁੱਗੀਆਂ ਝੁੱਗੀਆਂ ਵਾਲੇ ਹੈਗੇ ਕੋਲ ਸਾਥ ਉਹ ਹੋ ਸਕਦੇ ਆ ਜਾਂ ਕੋਈ ਹੋਰ ਹੋ ਸਕਦਾ ਮਤਲਬ ਹਨਾ ਥੋੜਾ ਜਿਹਾ ਡਾਊਟ ਝੁੱਗੀਆਂ ਵੱਲ ਹੈਗਾ ਆ ਅੱਪਾ ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਤਾਂ ਇਹੀ ਕਰਦੇ ਸਾਡਾ ਤਾਂ ਜਿਹੜਾ ਨੁਕਸਾਨ ਹੋਇਆ ਸੋ ਹੋਇਆ ਹਨਾ ਕੱਲ ਨੂੰ ਹੋਰ ਵੀ ਕਾਫੀ ਮਤਲਬ ਉਥੇ ਜਾਂਦੇ ਆ ਬੱਚਿਆਂ ਨੂੰ ਛੱਡਣ ਜਾਂਦੇ ਆ ਕੁਝ ਹੋਰ ਕਰਦੇ ਆ ਬਜ਼ੁਰਗ ਚਲੋ ਇਹ ਤਾਂ ਚਲੋ ਆਪਣਾ ਗੋਲਡ ਦਾ ਨੁਕਸਾਨ ਹੋਇਆ ਜਾਂ ਵੈਸੇ ਹਨਾ ਕੋਈ ਕੋਈ ਹਥਿਆਰ ਨਹੀਂ ਸੀਗਾ ਉਹਨਾਂ ਤਾਂ ਕੁਝ ਮਾਰ ਨਹੀਂ ਦਿੱਤਾ ਜਿਆਦਾ ਤਾਂ ਹੁਣ ਕੋਈ ਕਈ ਬੰਦੇ ਜਾ ਰਹੇ ਆ ਹੁਣ ਕਈਆਂ ਨਾਲ ਇਦਾਂ ਦੀ ਕੋਈ ਵਾਰਦਾਤ ਹੋ ਜAVE ਅਸੀਂ ਤਾਂ ਇਹੀ ਕਹਿੰਨੇ ਕਿ ਉਥੇ ਜਾ ਕੇ ਕਦਾ ਨਾਕਾ ਲੱਗਾ ਹੋਵੇ ਸਵੇਰੇ ਸਵੇਰੇ ਕੋਈ ਬੱਚਾ ਛੱਡਣ ਜਾ ਰਿਹਾ ਕੋਚੇ ਨਾਲ ਦੇਖੇਨ ਉਥੇ ਕੀ ਹੈ ਕੀ ਨਹੀਂ ਹੈਗਾ ਬਾਕੀ ਜੋ ਹੁਣ 골ਡ ਚੱਲ ਗਿਆ ਉਹ ਤਾਂ ਹੁਣ ਮਿਲਣਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਹਾਂਜੀ ਪੀਪਲ ਜੀ ਤੁਹਾਡਾ ਕੀ ਕਹਿਣਾ ਹੈ ਇਹਦੇ ਬਾਰੇ ਭਾਜੀ ਜੋ ਸਵੇਰੇ ਸਵੇਰੇ ਇਹਨਾਂ ਨਾਲ ਹੋਇਆ ਆ ਕੰਮ ਬਹੁਤ ਨਿੰਦਾਯੋਗ ਆ ਇਹ ਤੁਸੀਂ ਦੇਖੋ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ ਆਪਣਾ ਤਾਂ ਚਲੋ ਇਹਨਾਂ ਦਾ ਕੰਮਕਾਰ ਹੈਗਾ ਆ ਇਹ ਬੀ ਬਜ਼ੁਰਗੀ ਹੁੰਦੇ ਆ ਜਿਹੜਾ ਇਹਨਾਂ ਨੇ ਛੱਡਣ ਜਾਣਾ ਆ ਬੱਚਿਆਂ ਨੂੰ ਤੇ ਜਦੋਂ ਤੁਸੀਂ ਦੇਖੋ ਇਹ ਵਾਪਸੀ ਆਂਦੇ ਪਏ ਆ ਇਹਨਾਂ ਨਾਲ ਕਿੱਦਾਂ ਦੀ ਹਰਕਤ ਹੋਈ ਆ ਔਰ ਮੇਰੀ ਸਮਝ ਇਹ ਕਹਿੰਦੀ ਕਿ ਇਹਨਾਂ ਦੀ ਗੈਂਗ ਹੀ ਆ ਇਹ ਵਿਦਆਊਟ ਗੈਂਗ ਤੋਂ ਬਿਨਾ ਔਰ ਕੋਈ ਇੰਦਾ ਦੀ ਮਤਲਬ ਤੁਹਾਨੂੰ ਕਿਸ ਤਰ੍ਹਾਂ ਸਮਝਾਈਏ ਕਿ ਬਹੁਤ ਵੱਡੀ ਇਹਨਾਂ ਦੀ ਚੈਨ ਆ ਇਹ ਚੈਨ ਮੁਤਾਬਕ ਹੀ ਚੱਲਦੇ ਆ ਇਹ ਬਜ਼ੁਰਗਾਂ ਨੂੰ ਟਾਰਗੇਟ ਕਰਦੇ ਆ ਔਰ ਲੀਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਆ ਮੇਰਾ ਤਾਂ ਮੈਂ ਕਹਿਣਾ ਇਹੀ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਕਿ ਇੰਦਾ ਦੇ ਬੰਦਿਆਂ ਨੂੰ ਚੰਗੀ ਤਰ੍ਹਾਂ ਨਾਥ ਪਾਈ ਜਾਵੇ ਕਿ ਜਿਹੜੇ ਪ੍ਰੋਪਰ ਇੰਦਾ ਦੀ ਮਤਲਬ ਇਹਨਾਂ ਦਾ ਪਿਆਰ ਕੀਤਾ ਜਾਵੇ ਸਿੱਧੀ ਜਿਹੜੀ ਗੱਲ ਆ ਕਿ ਮੁੜ ਕੇ ਇੰਦਾ ਦਾ ਕੰਮ ਬਜ਼ੁਰਗਾਂ ਦੇ ਨਾਲ ਕਿਸੇ ਭੈਣਾ ਦੇ ਨਾਂ ਨਾ ਕੀਤਾ ਜਾਵੇ